ਅਠਾਈ ਇੱਕ ਚੌਵੀ ਨੂੰ ਸਵੇਰੇ ਤਕਰੀਬਨ ਸਾਢੇ ਕੁ ਤਿੰਨ ਵਜੇ ਅਮ, ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਬੰਦੇ ਇਹ, ਚੋਰੀਆਂ ਸਨੈਚਰਾਂ ਵਾਲੇ ਘੁੰਮ ਰਹੇ ਆ। ਕਿਸੇ ਨੇ ਦੱਸਿਆ ਸੀ, ਜਿਨ੍ਹਾਂ ਨੂੰ ਦੇਖਣ ਵਾਸਤੇ ਸਾਡਾ ASI ਜਸਵੀਰ ਸਿੰਘ ਮੌਕੇ ਤੇ ਜਾ ਰਿਹਾ ਸੀਗਾ। ਮੌਕਾ ਦੇਖਿਆ ਕਿ ਵੀ ਅਗਰ ਜੇ ਕੋਈ ਮਾੜੇ ਔਰ ਅਨਸੁਖਾਵੇ ਅਨਸਰ ਤੇ ਉਹਨਾਂ ਨੂੰ ਕਾਬੂ ਕਰਤਾ ਜਾ ਸਕੇ, ਉਹਨਾਂ ਨੂੰ ਪਕੜਿਆ ਜਾ ਸਕੇ। ਪਰ ਇਨ ਬਿਟਵੀਨ ਇੱਕ ਇੰਡੈਵਰ ਕਾਰ ਬਹੁਤ ਹੀ ਤੇਜ਼ ਰਫ਼ਤਾਰੀ ਦੇ ਨਾਲ, ਬਹੁਤ ਲਾਪਰਵਾਹੀ ਦੇ ਨਾਲ ਲਿਆ ਕੇ ਉਹਨੇ ਸਾਡੇ ਉਹ ਕਾ ਵੈਨੂ ਕਾਰ ਦੇ ਵਿੱਚ ਮਾਰੀ, ਜਿਹਦੇ ਵਿੱਚ ਚਾਰ ਜਣੇ ਸ਼ਖਸ ਸੀਗੇ, ਜਿਹਦੇ 'ਚ ਅ, ਇੱਕ ਵਿਅਕਤੀ ਦੀ ਡੈਥ ਹੋ ਗਈ ਹੈ, ਇੱਕ ਦੀ ਲੱਤ ਹੋ ਗਈ ਔਰ ਸਾਡੇ ਮੁਲਾਜ਼ਮ ਵੀ ਕਾਫੀ ਜ਼ਿਆਦਾ ਇੰਜਰਡ ਹੋਇਆ।
ਤੇ ਇਹ ਜਿਹੜੀ ਅ, ਗੱਡੀ ਸੀਗੀ, ਇਹ ਮੁਲਾਜ਼ਮ ਦੀ ਗੱਡੀ ਸੀਗੀ ਤੁਹਾਡੇ ਦੀ ਜਾਂ ਜਾਂ ਕੋਈ ਸ਼ਖਸ ਹਾਂ?
ਤੇ ਨਹੀਂ ਨਹੀਂ, ਪ੍ਰਾਈਵੇਟ ਸ਼ਖਸ ਦੀ ਸੀਗੀ।
ਤੇ ਉਹ ਇਸ ਮਾਮਲੇ
ਉਹ ਹਰਦੀਪ ਸਿੰਘ ਨਾਮ ਦਾ ਵਿਅਕਤੀ ਸੀਗਾ, ਉਹਦੀ ਵੈਸੇ ਜੋ ਕਿ ਕੋਰੀਅਰ ਦਾ ਕੰਮ ਕਰਦਾ ਸੀਗਾ।
ਉਹਦੀ ਡੈਥ ਹੋ ਗਈ ਜੀ?
ਉਹਦੀ ਡੈਥ ਹੋ ਗਈ ਜੀ।
ਤੇ ਸਰ, ਹੁਣ ਮਾਮਲਾ ਦਰਜ ਹੋ ਗਿਆ ਇਹ 'ਚ?
ਮਾਮਲਾ ਦਰਜ ਹੋ ਗਿਆ ਜੀ, ਐਫ ਆਈ ਆਰ ਨੰਬਰ ਨੌਂ ਦਰਜ ਹੋ ਗਈ ਹੈ।
ਤੇ ਇਹਦੀ ਕਾਰਵਾਈ ਕਰਦੇ ਹੋ, ਕਰ ਰਹੇ ਹੋ ਕੋਈ?
ਹਾਂਜੀ, ਬਿਲਕੁਲ ਕਾਰਵਾਈ ਕਰ ਰਹੇ ਹਾਂ ਜੀ।
ਕਿਹੜੀਆਂ ਧਾਰਾ 'ਚ ਹੋ ਗਿਆ ਮਾਮਲਾ ਦਰਜ?
ਦੋ ਸੌ ਉਨਾਸੀ, ਤਿੰਨ ਸੌ ਚਾਰ,
ਤੇ ਜਿਹੜਾ ਬੰਦਾ ਫੜਿਆ
ਚਾਰ ਸੌ ਸਤਾਈ, ਤਿੰਨ ਸੌ ਸੈਂਤੀ, ਅਠੱਤੀ ਐਫ ਨਹੀਂ, ਅ, ਗੱਡੀ ਕਰ ਰਹੀ ਹੈ, ਬੰਦੇ ਦੇ ਅ, ਲੱਗੇ ਹੋਏ ਆ, ਜਲਦੀ ਫੜ ਲਾਂਗੇ ਜੀ।
ਬੰਦਾ ਫੜਿਆ ਗਿਆ ਚ ਕੋਈ ਹਲੇ ਕਿ ਫਰਾਰ ਹੈ?